Punjab da weather channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਜੀ। ਤਾਂ ਜਿਵੇਂ ਕਿ ਆਪਾਂ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹਾਂ, ਪੰਜਾਬ ਦੇ ਉੱਤਰੀ ਇਲਾਕਿਆਂ ਦੇ ਵਿੱਚ ਬੱਦਲਵਾਈ ਜਿਹੜੀ ਆ ਸੰਘਣੀ ਬਣੀ ਹੋਈ ਹੈ ਅਤੇ ਹੇਠਲੇ ਇਲਾਕਿਆਂ ਦੇ ਵਿੱਚ ਥੋੜ੍ਹੀ ਸੰਘਣੀ ਬਣੀ ਹੋਈ ਅਤੇ ਕੁਝ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਜਿਹੜੀ ਆ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਆ। ਜਾਣਾਂਗੇ ਕਿੰਨਾ ਜ਼ਿਲ੍ਹਿਆਂ 'ਤੇ ਬੱਦਲਵਾਈ ਫਿਲਹਾਲ ਦੇ ਟਾਈਮ ਬਣੀ ਹੋਈ ਹੈ, ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਇੱਕ ਛੋਟੀ ਜਿਹੀ ਬੇਨਤੀ ਹੋਰ ਹੈ, ਜੇਕਰ ਆਪਣੇ ਚੈਨਲ 'ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ 'ਤੇ ਕਲਿੱਕ ਜ਼ਰੂਰ ਕਰ ਲਿਓ। ਤਾਂ ਫਿਲਹਾਲ ਆਪਾਂ ਹੇਠਲੇ ਇਲਾਕਿਆਂ ਦੀ ਭਾਵ ਦੱਖਣੀ ਇਲਾਕਿਆਂ ਦੀ ਗੱਲਬਾਤ ਕਰੀਏ ਤਾਂ ਇਹ ਬੱਦਲਵਾਈ ਜਿਹੜੀ ਆ ਖਾਸ ਤੌਰ 'ਤੇ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਜਿਹੜੀ ਆ ਮੋਗਾ, ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਮੁਕਤਸਰ, ਬਰਨਾਲਾ, ਮਾਨਸਾ, ਜਗਰਾਉਂ, ਲੁਧਿਆਣਾ ਅਤੇ ਸੰਗਰੂਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ। ਬਾਕੀ ਇੱਕ ਜਿਹੜੀ ਆ ਛੋਟੀ ਜਿਹੀ ਬੱਦਲਵਾਈ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਆ, ਇਹ ਫਿਲਹਾਲ ਦੇ ਟਾਈਮ ਨਾਭੇ ਚੋਂ ਨਿਕਲ ਚੁੱਕੀ ਹੈ ਅਤੇ ਪਟਿਆਲੇ ਦੇ ਜ਼ਿਲ੍ਹਿਆਂ ਦੇ ਕੰਨੀ ਜਿਹੜੀ ਆ ਵੱਧ ਰਹੀ ਹੈ, ਜਿਸ ਨਾਲ ਪਟਿਆਲੇ ਦੇ ਵਿੱਚ ਆਉਣ ਵਾਲੇ ਇੱਕ ਅੱਧੇ ਘੰਟੇ ਤੱਕ ਆਪਾਂ ਨੂੰ ਜਿਹੜੀ ਆ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਇਹ ਜਿਹੜੀ ਬੱਦਲਵਾਈ ਹੈ ਟੁੱਟਵੇਂ ਰੂਪ ਦੇ ਵਿੱਚ ਆ, ਇਹ ਜਾਂਦੀ ਹੋਈ ਆਪਦਾ ਜਿਹੜਾ ਹਲਕੀ ਫੁਲਕੀ ਦਰਮਿਆਨੀ ਮੀਂਹ ਦੀ ਗਤੀਵਿਧੀਆਂ ਦਿਖਾ ਕੇ ਜਾਵੇਗੀ। ਅਤੇ ਉੱਥੇ ਹੀ ਹੁਣ ਆਪਾਂ ਉੱਤਰੀ ਇਲਾਕਿਆਂ ਦੀ ਗੱਲਬਾਤ ਕਰੀਏ, ਉੱਥੇ ਜਿਹੜੀ ਆ ਆਪਾਂ ਨੂੰ ਥੋੜ੍ਹੀ ਸੰਘਣੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਫਿਲਹਾਲ ਦੇ ਟਾਈਮ ਪੰਜਾਬ ਦੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਵਰਗੇ ਜ਼ਿਲ੍ਹਿਆਂ ਦੇ ਵਿੱਚ ਬਰਕਰਾਰ ਹੈ ਅਤੇ ਨੰਗਲ ਵਰਗੇ ਇਲਾਕਿਆਂ ਦੇ ਵਿੱਚ ਵੀ ਜਿਹੜੀ ਆ ਬਣੀ ਹੋਈ ਹੈ। ਇਹ ਬੱਦਲਵਾਈ ਸੰਘਣੀ ਹੈ, ਜਿਸ ਨਾਲ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਦੀ ਭਾਰੀ ਸੰਭਾਵਨਾ ਜਿਹੜੀ ਹੈ ਬਣੀ ਰਹਿ ਸਕਦੀ ਹੈ। ਗੱਲਬਾਤ ਕਰੀਏ ਇਹ ਬੱਦਲਵਾਈ ਪੰਜਾਬ ਦੇ ਵਿੱਚੋਂ ਕਦ ਤੱਕ ਸਾਫ਼ ਹੋ ਜਾਵੇਗੀ? ਇਹ ਬੱਦਲਵਾਈ ਨੂੰ ਸਾਫ਼ ਹੋਣ ਲਈ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਵੱਧ ਸਮਾਂ ਲੱਗੇਗਾ, ਕਿਉਂਕਿ ਇਹ ਬੱਦਲਵਾਈ ਜਿਹੜੀ ਹੈ ਕਾਫੀ ਤਗੜੀ ਆ, ਵੱਡੀ ਹੈ। ਉਸ ਤੋਂ ਬਾਅਦ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਲਾਹੌਰ ਕੰਨੀਓ ਪੰਜਾਬ ਕੰਨੀ ਕਾਫੀ ਛੋਟੀ ਆਪਾਂ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਕਹਿ ਸਕਦੇ ਹਾਂ ਵੱਧਦੀ ਹੋਈ ਦੇਖਣ ਨੂੰ ਮਿਲ ਰਹੀ ਹੈ, ਜਿਸ ਨਾਲ ਰਾਤ ਦੇ ਟਾਈਮ ਤੱਕ ਵੀ ਪੰਜਾਬ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਮੀਂਹ ਦੀ ਸੰਭਾਵਨਾ ਜਿਹੜੀ ਕੋਈ ਖਾਸ ਤਗੜੀ ਫਿਲਹਾਲ ਨਹੀਂ ਦੇਖਣ ਨੂੰ ਮਿਲ ਰਹੀ ਹੈ ਆਪਾਂ ਨੂੰ ਪੰਜਾਬ ਦੇ ਵਿੱਚ। ਅੱਜ ਸਵੇਰ ਵੀ ਕੁਝ ਇਲਾਕਿਆਂ 'ਤੇ ਹੀ ਆਪਾਂ ਨੂੰ ਮੀਂਹ ਦੀ ਜਿਹੜੀ ਆ ਵਧੀਆ ਸੰਭਾਵਨਾ ਦੇਖਣ ਨੂੰ ਮਿਲੀ ਸੀ ਜਾਂ ਗਤੀਵਿਧੀਆਂ ਆਪਾਂ ਕਹਿ ਸਕਦੇ ਹਾਂ, ਪਰ ਫਿਲਹਾਲ ਦੇ ਟਾਈਮ ਕੋਈ ਜ਼ਿਆਦਾ ਤਗੜੀ ਮੀਂਹ ਦੀ ਸੰਭਾਵਨਾ ਨਹੀਂ ਹੈਗੀ। ਹਾਂ, ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਉੱਤਰੀ ਇਲਾਕਿਆਂ ਦੇ ਵਿੱਚ ਮੀਂਹ ਦੀ ਗਤੀਵਿਧੀਆਂ ਜਿਹੜੀਆਂ ਨੇ ਥੋੜ੍ਹੀ ਤਗੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਫਿਲਹਾਲ ਦੇ ਲਈ ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਈ ਸੀ। ਜਿਸ ਤਰ੍ਹਾਂ ਹੀ ਪੰਜਾਬ ਦੇ ਵਿੱਚ ਕੋਈ ਨਵਾਂ ਸਿਸਟਮ ਬਣੇਗਾ ਜਾਂ ਮੀਂਹ, ਹਨੇਰੀ, ਝੱਖੜ ਦੀ ਸੰਭਾਵਨਾ ਹੋਵੇਗੀ, ਆਪਾਂ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚਾਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਧੰਨਵਾਦ ਜੀ।